ਉਹ ਛੜੇ ਦੀ ਬਣਾ ਦੇ ਰੱਬਾ ਜੋੜੀ, ਚੜਾ ਦੇ ਮੈਨੂੰ ਘੋੜੀ, ਪਤਾਸੇ ਮੈਂ ਤਾਂ ਵੰਡਾਂ ਵੀਰਵਾਰ ਦੇ, ਪਤਾਸੇ ਮੈਂ ਵੀ ਵੰਡੂ ਵੀਰਵਾਰ ਦੇ। ਕਿਹੜੇ ਵੰਡੇਗਾ ਪਤਾਸੇ? ਉਹ ਤਾਂ ਪੜ੍ਹਦੀ ਆ ਪਟਿਆਲੇ। ਉਹੀ ਲਾਹ ਵੀਰੇ ਵਾਲੀ ਗੱਲ, ਯਾਰਾਂ ਦੀ ਯਾਰੀ ਛੱਡ ਕੇ ਲੱਗੀ ਪੜ੍ਹਨ ਪਟਿਆਲੇ। ਨਹੀਂ ਪਤਾ ਨਹੀਂ ਕਦੋਂ ਆਊਗੀ। ਇੱਕ ਤਾਂ ਕੰਜਰ ਵੀ ਨਹੀਂ ਮਾਰਦੀ ਗੇੜਾ। ਜੇ ਪਿੰਡ ਜਾਇਆ ਹੋਵੇ, ਕੋਈ ਪਤਾ ਲੱਗ ਜੇ ਵੀ ਉਹਦੇ ਮਾਂ ਪਿਓ ਕੀ ਕਹਿੰਦੇ ਨੇ। ਸਾਲਾ ਗਿੱਲਾ ਵੀ ਨਾ ਜਾ ਪਿਆ ਪਿਆ। ਕਈ ਦਿਨ ਹੋ ਗਏ ਗੱਲ ਕਰੀ ਨੂੰ, ਕੋਈ ਗੱਲ ਜੀ ਗਾਹਾਂ ਚਲਾਉਂਦੇ ਨਹੀਂ। ਪਤਾ ਨੀ ਤਾਂ ਮਨ ਚ ਬੇਈਮਾਨਾ ਇਹਨਾਂ ਦੇ, ਇਹੀ ਰਾਜੀ ਨਹੀਂ ਕਿਸੇ ਗੱਲੋਂ। ਹਿਸਾਬ ਜਿਹਾ ਨਹੀਂ ਜਿਹੜੇ ਗੱਲਬਾਤ ਦਾ ਕੋਈ ਮੂੰਹ ਸਿਰ ਜਾ ਬਣਦਾ ਨਹੀਂ ਲੱਗਦਾ। ਖਾਲੀਆਂ ਜਿਹੀਆਂ ਤਾਂ ਬਣਾਈ ਜਾਂਦਾ। ਉਹ ਪਤਾ ਨਹੀਂ ਕਦੋਂ ਆਊ ਕੰਜਰ ਦਾ ਬੀਜ ਆ ਲੈ ਕੇ। ਜੇ ਆ ਜੇ, ਚਾਰ ਬੀਜ ਦੱਬ ਦੀਏ, ਟਾਈਮ ਨਾਲ ਹੋ ਜਾਣਗੇ, ਮੇਲੇ ਵੇਲੇ ਨੂੰ ਸਾਗ ਬਣ ਜੂ।
ਪੱਟਤੀ ਸਾਰੀ ਸਬਜ਼ੀ ਜੀ। ਤਾਂ ਗੱਲ ਬਣਾਤੀ।
ਹੋਰ ਇਹਦਾ ਬਣਾਤੀ ਗੱਲ। ਮੈਂ ਤਾਂ ਬਣਾਈ ਜਾਂਦਾ ਸੀ ਕਾਰੀਆਂ ਜੀਆਂ। ਮਾਂ ਤੂੰ ਬੀ ਲੈਣ ਗਿਆ ਸੀ, ਬੀ ਲਿਆਇਆ ਤੂੰ?
ਕਿੱਥੇ, ਉਹਦਾ ਮਲੰਗਾ ਕੰਜਰ ਦੇ ਦੁਕਾਨ ਹੀ ਬੰਦ ਕਰਦੀ।
ਕਿਸੇ ਹੋਰ ਦੇ ਗੱਲ ਜਾਂਦਾ ਜ਼ਰੂਰਤ ਨਹੀਂ ਉਹਨਾਂ ਦੀ ਜਾਣਾ, ਆਪਾਂ ਉਹਨਾਂ ਦੀ ਕਿ ਆਪਣੇ ਵਿਆਹ ਹੈ ਕੋਈ ਓਏ।
ਉਹ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਚੱਲ ਉਹਨਾਂ ਦਾ ਉਧਾਰ ਸੁਧਾਰ ਮਿਲ ਜਾਂਦੇ ਵੀ ਉਹਨਾਂ ਤੋਂ ਲਿਆਉਂਦਾ ਨਹੀਂ।
ਉਧਾਰ ਨੂੰ ਬੁਢਲਾਡੇ ਆਪਾਂ ਨੂੰ ਕੋਈ ਕਿਹੜਾ ਜਵਾਬ ਦਿੰਦਾ ਬੁਢਲਾਡੇ ਚ ਆਪਾਂ ਨੂੰ? ਜਿਹਦੇ ਮਰਜ਼ੀ ਵਗ ਜਾਂਦਾ।
ਉਹ ਬਸ ਫਿਰ ਮੈਂ ਆਖਿਆ ਚੱਲ ਕਾਹਨੂੰ ਕਿਸੇ ਦਾ ਆਸਾਨ ਕਰਨਾਗਾ।
ਹੂੰ, ਉਹ ਨਾ ਚੱਲਦਾ ਨਾ ਅਜਰ ਛੜੇ ਦਾ।
ਹੂੰ, ਤੂੰ ਫਿਰ ਆਪ ਹੀ ਲਈ ਜਾ ਕੇ।
ਆਪ ਮੈਨੂੰ ਬੁਢਲਾਡੇ ਗੋਡੇ ਦੁਖਦੇ ਆ ਮੇਰੇ, ਮੈਨੂੰ ਬੱਸ ਚੜ੍ਹਨਾ ਬਹੁਤ ਔਖਾ ਲੱਗਦਾ। ਮੈਂ ਤਾਂ ਤਾਂ ਹੀ ਤਾਂ ਤੈਨੂੰ ਭੇਜਿਆ ਸੀ।
ਕੋਈ ਨੀ, ਆਪਾਂ ਜਦੋਂ ਦੁਬਾਰੇ ਗੇੜਾ ਵੱਜਾ ਉਦੋਂ ਲਿਆਵਾਂਗੇ। ਕੋਈ ਨੀ, ਤੂੰ ਤਿਆਰ ਕਰਕੇ ਰੱਖ ਲੈ ਇਹਨੂੰ ਸਾਰੇ ਸਾਨੂੰ।
ਉਹ ਤਿਆਰ ਫਿਰ ਐ ਬੱਤ ਜੀ ਮਰ ਜੂ ਇਹਦੀ। ਮੈਨੂੰ ਐਸੇ ਹੁਣ ਗਿੱਲ ਜੀ ਹੈਗੀ ਹੈ ਕਿ ਐਂ ਬੀਜ ਦਾਂਗੇ, ਦੁਬਾਰੇ ਰਮਾਉਣਾ ਪਊ ਨਹੀਂ ਇਹ।
ਚੱਲ ਕੋਈ ਗੱਲ ਨੀ, ਤੇਰਾ ਖਾਲੀਆਂ
ਭੈਣ ਦੇ ਯਾਰ ਦੀ ਮੋਟਰ ਸਾਰਾ ਦਿਨ ਚੱਲਦੀ ਹੈ, ਫੇਰ ਕਿਤੇ ਜਾ ਕੇ ਰਮਦਾ ਇਹ, ਬਿੱਲ ਬਹੁਤ ਵੱਡਾ ਆਜੂ।
ਤੇਰਾ ਖਾਲੀਆਂ ਤਾਂ ਤਿਆਰ ਕਰ ਪਹਿਲਾਂ ਪੂਰੀਆਂ।
ਇਹ ਤਾਂ ਹੋ ਜਾਂਦੀ ਹੱਥ ਨੂੰ, ਆਪਾਂ ਜਦੋਂ ਬੀਜ ਲਿਆਉਂਦਾ ਬਸ ਦੋਨੇ ਜਣੇ, ਤੂੰ ਆ ਗਿਆ ਸੀ ਲੱਗ ਕੇ ਆਪਾਂ ਦੋਨੇ ਤਿਆਰ ਕਰ ਲੈਂਦੇ ਇਹਨੂੰ।
ਹਾਂ, ਕੋਈ ਨੀ, ਲੱਗ ਜਾਂਗੇ ਆਪਾਂ।
ਹੋਰ ਮਾਸੀ ਕਿਵੇਂ, ਠੀਕ ਹੈ?
ਹਾਂ, ਠੀਕ ਹੈ ਪੁੱਤ।
ਕਿੱਧਰੋਂ ਆਈ ਸੀ?
ਪੁੱਤ, ਬਸ ਘਰੋਂ ਹੀ ਆਈ ਸੀਗੀ।
ਅੱਛਾ।
ਆ ਪੁੱਤ, ਤੇਰਾ ਜੇਠ ਜਾਂਦਾ ਸੀਗਾ?
ਹਾਂ, ਜੇਠ ਸੀਗਾ ਮੇਰਾ।
ਅੱਛਾ, ਉਹ ਤੇ ਚਾਲ ਲੱਛਣ ਜੇ ਤਾਂ ਸਹੀ ਨਹੀਂ ਲੱਗਦੇਗੇ।
ਇਹ ਐਂ ਐ, ਕਾਹਨੂੰ ਪੁੱਛਦੀ ਐ, ਇਹਦਾ ਵਿਆਹ ਭਾਲਦਾ ਹੈਗਾ। ਹੁਣ ਚਾਚੇ ਦੀ ਕੁੜੀ ਆਈ ਸੀ ਮੇਰੀ, ਪਟਿਆਲੇ ਪੜ੍ਹਦੀ ਐ, ਹੁਣ ਕਹਿੰਦਾ ਮੇਰਾ ਛੇਤੀ ਉਹਦੇ ਨਾਲ ਵਿਆਹ ਕਰਾ। ਤੇ ਐਂ ਹੋ ਜਾਂਦਾ ਹੁੰਦਾ ਵਿਆਹ?
ਨਾ ਨਾ ਪੁੱਤ।
ਉਹ ਪੜ੍ਹੀ ਲਿਖੀ ਕੁੜੀ ਐ।
ਨਾ ਪੁੱਤ ਨਾ, ਤੂੰ ਅੱਕ ਨਾ ਲਾ ਲਵੀਂ।
ਨਾ ਨਾ, ਮੈਂ ਨੀ ਇਹਨੂੰ ਕਿੱਥੇ ਇਹਨੂੰ ਡੋਲਾ ਹੋਣ ਦਿੰਨੀ ਆ ਮੈਂ।
ਇੱਕ ਗੱਲ ਦੱਸਦੀ ਆ। ਇਹਦੀ ਮਾਂ ਨੇ ਵੀ ਤੇਰਾ ਤਾਇਆ ਛੜਾ ਰੱਖਿਆ ਸੀਗਾ ਪਹਿਲਾਂ, ਤੂੰ ਨਾ ਕਿਤੇ ਅੱਕ ਲਾ ਲਈ।
ਹਾਂ ਮਾਸੀ। ਨਾ ਨਾ ਮਾਸੀ, ਮੈਂ ਇਹਦਾ ਵਿਆਹ ਕਿੱਥੇ ਹੋਣ ਦਿੰਨੀ ਐ। ਨਾਲੇ ਮਾਸੀ ਚੱਲ ਮੈਂ ਤੇਰੇ ਵਾਸਤੇ ਚਾਹ ਲੈ ਕੇ ਆਉਣੀ ਬਣਾ ਕੇ।
ਚੱਲ ਕੋਈ ਨੀ ਪੁੱਤ, ਮੈਂ ਪੀ ਕੇ ਆਈ ਆ, ਮੈਂ ਜਾਨੀ ਆ।
ਚੱਲ ਤੂੰ ਹੀ ਮਾਰਿਆ ਸੀ ਗੇੜਾ?
ਬਸ ਉਹ ਹੀ ਮਾਰਿਆ ਸੀ।
ਦੇਖ ਲਾ।
ਇਹ ਵਿਆਹ ਭਾਲਦਾ, ਇਹਨੂੰ ਮੈਂ ਕਰਾਉਣੀ ਆ ਡੋਲਾ। ਚਿੱਟੇ ਪਾ ਪਾ ਲੰਘਦਾ ਉਦੇ ਦੀ ਜਿੱਦੇ ਦੀ ਆ ਕੇ ਗਈ ਹੈ। ਕੋਈ ਨਾ, ਉਹ ਕੋਲ ਪੈਸੇ ਜੇ ਕਢਾ ਲੈਣ ਦੇ ਪਹਿਲਾਂ ਮੈਨੂੰ, ਜ਼ਿਆਦਾ ਰੜਕਦੇ ਐ। ਇਹਦੀ ਜੇਬ ਜੀ ਖਾਲੀ ਮੈਂ ਹੀ ਕਰਕੇ ਹਟੂੰਗੀ। ਚਲੋ ਦੇਖਦੀ ਆ, ਕਰਦੀ ਆ ਗੱਲ।
ਬੱਲੇ ਬੱਲੇ ਵੀ ਛੜੇ ਦਾ ਵੀ ਹੋ ਜੂ ਡੋਲਾ ਜੀ, ਬੱਲੇ ਬੱਲੇ ਵੀ ਛੜੇ ਦਾ ਵੀ ਵਿਆਹ ਹੋ ਜੂਗਾ। ਉਹ ਜਵਾਕੋ, ਉਹ ਲਿਆਓ ਪਾਣੀ ਦੇ ਬਈ ਕੰਦਰੋਂ, ਪਾਣੀ ਫੜਾਈ ਭਾਈ, ਪੀਏ ਪਾਣੀ ਘੁੱਟ ਪਾਣੀ ਦੀ, ਗਰਮੀ ਬੜੀ ਕਰ ਰੱਖੀ ਹੈ ਰੱਬ ਨੇ।
ਲੈ ਬਈ ਪਾਣੀ। ਕਿੱਧਰ ਭੱਗ ਗਿਆ ਸੀ ਬਾਈ?
ਉਹ ਬਸ ਬੈਠਾ ਬੈਠਾ ਭਾਈ ਇੱਧਰ ਵਗ ਗਿਆ, ਉਹ ਸਾਥੇ ਤਾਂ ਅਸੀਂ ਖੇਡਣ ਲੱਗੇ ਜਾ ਕੇ।
ਤੇ ਇੱਕ ਬਾਈ ਮੈਂ ਹੋਰ ਕਹਿੰਦੀ ਸੀਗੀ, ਜਦੋਂ ਤੂੰ ਬਾਹਰ ਅੰਦਰ ਜਾਂਦਾ ਹੁੰਦਾ ਨਾ, ਗਲੀਆਂ 'ਚ ਗੀਤ ਜੇ ਘੱਟ ਗਾਇਆ ਕਰ।
ਹਾਂ। ਨਾ ਤੈਨੂੰ ਕਿਹਨੇ ਕਹਤਾ ਭਾਈ?
ਕੋਈ ਦੱਸਣ ਵਾਲੇ ਤਾਂ ਦੱਸ ਹੀ ਜਾਂਦੇ ਨੇ।
ਆਏ ਲੋਕਾਂ ਦੀ ਕੀ ਮੈਂ ਕੁੜੀ ਕੱਢ ਕੇ ਲੈ ਗਿਆ, ਭੈਣ ਦੇ ਖਸਮ ਮਲੰਗੂ ਹੀ ਮਰੀ ਜਾਂਦੇ ਆ ਤਾਂ।
ਕੋਈ ਐਂ ਗੱਲ ਨਹੀਂ ਹੈਗੀ ਗੀ, ਫਿਰ ਵੀ ਭੈੜਾ ਲੱਗਦਾਗਾ
ਆਏ ਬੰਦਾ ਹੁਣ ਆਪਦੀ ਮਸਤੀ 'ਚ ਰਹਿੰਦਾ ਭਾਈ, ਆਪਾਂ ਕਿਹਾ ਕਿਸੇ ਰੱਬ ਆਪਾਂ ਤਾਂ ਮਸਤੀ ਮਨਾਉਣੀ ਆ ਆਪਾਂ ਤਾਂ।
ਬਈ ਤੈਨੂੰ ਤਾਂ ਕੋਈ ਨਹੀਂ ਕਹਿੰਦਾ ਗਾ, ਆ ਕੇ ਤਾਂ ਮੈਨੂੰ ਕਹਿੰਦਾ ਅਗਲਾ।
ਜਿਹੜਾ ਕਹਿੰਦਾ ਕਹੀ ਜਾਵੇ, ਆਪਾਂ ਐਂ ਕਿਸੇ ਤੋਂ ਨਾ, ਲੋਕ ਤਾਂ ਬਾਹਲਾ ਕੁਝ ਕਹਿੰਦੇ ਭਾਈ, ਆਪਾਂ ਲੋਕਾਂ ਮਗਰ ਥੋੜੀ ਚੱਲਾਂਗੇ।
ਚਲੋ ਉਹ ਤਾਂ ਠੀਕ ਹੈ।
ਐ ਬੁੜੇ ਠਹਿਰੇ ਹੁਣ ਸੌ ਬੰਦਾ ਤੁਰਿਆ ਜਾਂਦਾ ਸੌ, ਹੁਣ ਅੱਜ ਕੱਲ ਨਵੇਂ ਨਵੇਂ ਗੀਤ ਆਉਂਦੇ ਆ, ਮੂੰਹ ਚੜ ਜਾਂਦੀ ਆ ਗੱਲ, ਅਗਲਾ ਗਾਉਂਦਾ ਤੁਰਿਆ ਜਾਂਦਾ। ਖੁਸ਼ ਰਹਿਣਾ ਚਾਹੀਦਾ ਹੈ, ਖੁਸ਼ੀ ਹੈ ਤਾਂ ਖੁਸ਼ ਰਹੋ ਬਸ, ਆਪਾਂ ਤਾਂ ਇਹ ਕਹਿੰਦੇ ਆ।
ਤੇ ਬਸ ਹੁਣ ਖੇੜਿਆ ਤਾਂ?
ਹਾਂ ਭਾਈ, ਹੁਣ ਮੈਂ ਦੇਖਦਾ ਜਾ ਕੇ ਉਹ ਕਿਆਰੀਆਂ ਜਾਂ ਗੁੱਡੀਆਂ ਸੀਗੀਆਂ ਮਾਂ ਦਾ ਪੁੱਤ, ਉਹ ਬੀ ਬੂ ਜੇ ਲਿਆਉਂਦਾ ਤਾਂ ਲੱਗ ਜਾਂਦਾ। ਅੱਜ ਦੁਬਾਰੇ ਭੇਜਿਆ ਸੀ ਉਹਨੂੰ ਮੈਂ ਇੱਥੇ ਆਪਣੇ ਪਿੰਡੋਂ ਦੁਕਾਨ ਤੋਂ, ਮੈਂ ਕਿਹਾ ਦੇਖਿਆ ਤੂੰ, ਜੇ ਉਹਦਾ ਕੋੜੀ ਦਾ ਕੋਈ ਨਹੀਂ ਪਤਾ ਉਹ ਕਿੱਧਰ ਲੰਘ ਗਿਆ ਹੋਵੇ। ਜੇ ਮੈਂ ਆਪ ਵਗ ਜਾਂਦਾ ਸਗੋਂ ਦੀ ਮੈਂ ਹੀ ਲਿਆਉਂਦਾ, ਜਾਂ ਇਹ ਪਤਾ ਹੁੰਦਾ ਵੀ ਉਹਦਾ ਤਾਂ ਮੈਨੂੰ ਕੋਈ ਤਵਾਰੀ ਨਹੀਂ ਹੈਗੀ।
ਕੋਈ ਕੰਮ ਤੇ ਹੀ ਗਿਆ ਹੋਇਆ ਇੱਧਰ, ਕਿਸੇ ਕੰਮ ਕਹਿੰਦਾ ਸੀ, ਪਤਾ ਨੀ ਕਾਹਦਾ ਕਹਿੰਦਾ ਸੀ, ਮੈਨੂੰ ਤਾਂ ਕਹਿੰਦਾ ਮੈਂ ਕੰਮ ਜਾ ਕੇ ਆਉਣਾ ਗਾ।
ਕੰਮ ਤਾਂ ਉਹਦੇ ਲਿਹਾਜ਼ਾਂ ਉਹਦੀਆਂ ਵੀ ਬਥੇਰੀਆਂ ਨੇ, ਐਂ ਤੁਰਿਆ ਫਿਰਦਾ ਰਹਿੰਦਾ, ਕਦੇ ਕਿਸੇ ਨਾਲ ਚੜ ਗਿਆ, ਇੱਧਰ ਵਗ ਗਿਆ, ਕਦੇ ਇੱਧਰ ਵਗ ਗਿਆ, ਐਂ ਤੁਰਿਆ ਫਿਰਦਾ।
ਚੱਲ ਕੋਈ ਨਾ ਬਈ, ਕਰ ਲਾ ਕੰਮ ਬਈ ਜਿਹੜਾ ਕੋਈ ਰਹਿੰਦਾ ਤੇਰਾ ਹੋਰ।
ਔਰ ਮੈਂ ਦੇਖਦਾ ਕਾਲਾ ਅੱਜ ਭਈ ਆਇਆ ਨਹੀਂ ਕਿਸੇ ਤੋਂ?
ਉਹ ਤਾਂ ਆਇਆ ਨੀ ਬਈ ਅੱਜ। ਕੋਈ ਨਾ ਨਾ, ਫੇਰ ਤਾਂ ਕਾਹਨੂੰ, ਕੋਈ ਕੰਮ ਪੈ ਗਿਆ ਸੀ ਉਹਦਾ, ਕੋਈ ਬਿਮਾਰ ਹੋ।
ਖੇਤ ਹੀ ਅਜੇ? ਅੱਛਾ, ਘਰੋਂ ਹੀ ਆਇਆ ਅੱਜ ਉਹ?
ਹੋਰ ਦਵਾਈ ਲੈਣ ਗਿਆ।
ਫਿਰ ਖੇਤ ਹੀ ਗੇੜਾ ਮਾਰਿਆ ਹੁੰਦਾ, ਬੱਗਾ ਖੇਤ ਨਾ ਵਗ ਗਿਆ, ਫਿਰ ਖੇਤ ਵਗ ਗਿਆ ਉਹ।
ਹਾਂ, ਫਿਰ ਉਹ ਤਾਂ ਹੀ ਕਹਿੰਦੇ ਸੀ ਕੋਈ ਕੰਮ ਆ ਨਾ, ਫਿਰ ਅੱਜ ਕਾਲਾ ਤਾਂ ਆਇਆ ਨੀ ਗਾ।
ਹਾਂ ਠੀਕ ਆ, ਫਿਰ ਕਾਲਾ ਆਇਆ ਨਹੀਂ, ਮੈਨੂੰ ਦੱਸਿਆ ਨਹੀਂ ਨਾ ਉਹਨੇ ਵੀ ਕਾਲਾ ਤਾਂ ਅੱਜ ਆਇਆ ਨਹੀਂ, ਮੈਨੂੰ ਐਸੀ ਤਾਂ ਖੇਤ ਫਿਰਦਾ ਕਾਲਾ।
ਹਾਂ, ਐਂ ਹੋ ਗਿਆ।
ਹੋਰ ਇਹ ਤਾਂ ਸ਼ੁਕਰ ਕਰ ਸਾਈਕਲ ਚੱਕ ਕੇ ਮੈਂ ਨਾ ਵਗ ਗਿਆ ਉੱਥੇ। ਮੈਂ ਉੱਥੇ ਜਾ ਕੇ ਕੀ ਕਰਨਾ ਸੀ, ਮੈਂ ਤਾਂ ਬਹਿ ਕੇ ਫਿਰ ਮੁੜ ਆਉਂਦਾ। ਐਂ ਸੀ ਕਹਿ ਕਹਾ ਕੇ ਕਾਲੇ ਤੋਂ ਮਾੜਾ ਮੋਟਾ ਰੇਹ ਰੂ ਜੀ ਪਵਾ ਲੈਂਦਾ। ਇੱਕ ਕ- ਕਿੱਲਾ ਰਹਿ ਗਿਆ ਸੀ ਬੋਰੀ ਰੇਹ ਵਾਲੀ ਸਿੱਟਣ ਵਾਲੀ ਆ ਉਹਦੇ ਬਸ।
ਅੱਛਾ।
ਹਾਂ, ਇੱਕ ਉਹ ਮਾੜਾ ਜਿਹਾ ਜਾ ਕੇ ਗੇੜਾ ਤੈਨੂੰ ਆਉਣਾ ਪਊਗਾ। ਬੱਗਾ ਜੇ ਵਗ ਗਿਆ ਤਾਂ ਠੀਕ ਆ, ਨਹੀਂ ਮੈਂ ਕਹਿਣਾ ਉਹਨੂੰ। ਉਹ ਗਵਾਂਢੀਆਂ ਨੇ ਪਾਣੀ ਛੱਡਿਆ ਸੀ, ਗਵਾਂਢੀਆਂ ਨੇ ਟੁੱਟੀਆਂ ਦਾ ਚੂਹੇ ਖੱਡਾਂ ਪਾ ਲੈਂਦੇ, ਆਪਣਾ ਨੀਵਾਂ ਵਾਹਣਾ ਉਹਨਾਂ ਦਾ ਆਪਣੇ ਨਾਲੋਂ।
ਚਲੋ ਠੀਕ ਹੈ, ਚੱਲ ਕਰ ਲਾ ਬਈ ਕੰਮ, ਹੋਰ ਤਾਂ ਨੀ ਕੋਈ ਕੰਮ ਸੀਗਾ?
ਉਹ ਫਿਰ ਨਾ ਬਸ ਭਾਈ, ਪਾਣੀ ਪੂਣੀ ਪੀ ਲਿਆ ਹੁਣ ਮੈਂ ਤਾਂ। ਉਹ ਚਾਹ ਚੂ ਕਦੋਂ ਉਤਰੋਂਗੇ ਭਾਈ?
ਚਾਹ ਧਰਦੀ ਆ।
ਨਾਲੇ ਮੌਸਾ ਚ ਗੇੜਾ ਨਹੀਂ ਮਾਰਿਆ ਪਿੰਡ ਭਾਈ ਤੂੰ?
ਕਿਹੜਾ ਪਿੰਡ ਕਿਵੇਂ ਮਾਰਾਂ ਬਈ, ਪੈਸੇ ਤਾਂ ਹੈ ਨੀ ਗੇ, ਸੂਟ ਨਹੀਂ ਹੈਗਾ ਕੋਈ ਚੱਜ ਦਾ ਪਾਉਣ ਨੂੰ ਮੇਰੇ ਕੋਲੇ।
ਪੈਸਿਆਂ ਦੀ ਕੀ ਹੋ ਗਿਆ ਸੂਟਾਂ ਨੂੰ? ਆ ਪਿੱਛੇ ਬਣਵਾਏ ਤੁਸੀਂ ਨਵੇਂ।
ਬਈ ਸਾਰੇ ਖਰਾਬ ਹੋ ਗਏ, ਕੱਪੜਾ ਖਰਾਬ ਨਿਕਲ ਗਿਆ। ਐਂ ਤਾਂ ਜਾਂਦੇ ਵੀ ਭੈੜੇ ਲੱਗਦੇ, ਮੈਂ ਆਖਿਆ ਸੀਗਾ।
ਤੂੰ ਮੈਨੂੰ ਦੱਸ ਦਿੰਦੀ ਸੌਰੀਏ। ਲੈ ਆਹ ਚੱਕ ਦੋ ਹਜ਼ਾਰ ਰੁਪਈਆ, ਬੁਢਲਾਡਿਓ ਫੜ ਲਈ।
ਲੈ ਬਈ।
ਹਾਂ, ਕੱਪੜਾ ਵੀ ਸਸਤਾ ਮਿਲਦਾ।
ਕੋਈ ਨਾ ਬਈ, ਮੈਂ ਜਾ ਕੇ ਆਉਂਗੀ।
ਕੱਪੜ ਜਾਈ ਸ਼ੋਰੂਮ ਤੇ ਨਾ ਜਾਈ, ਉੱਥੇ ਊਂ ਨਾ ਫਸ ਜੀ ਦੁਕਾਨਾਂ ਤੇ। ਬੁਢਲਾਡੇ ਆਰਿਆਂ ਵਾਲੀ ਦੁਕਾਨ ਹੈ, ਆਈਟੀਆਈ ਤੋਂ ਜਦੋਂ ਜਾਵੇਂਗੀ ਨਾ ਅੱਡੇ ਨੂੰ, ਆਰੇ ਵਾਲੇ ਦੀ ਦੁਕਾਨ ਆ, ਉੱਥੇ ਵਧੀਆ ਸਸਤਾ ਕੱਪੜਾ।
ਹਾਂ ਹਾਂ।
ਮੈਂ ਪੱਗਾਂ, ਚਾਦਰੇ, ਕੁੜਤੇ, ਸਾਰਾ ਕੱਪੜਾ ਉੱਥੋਂ ਲਿਆਉਂਦਾ। ਸਸਤਾ ਕੱਪੜਾ ਵਧੀਆ ਉਹਨਾਂ ਕੋਲੇ, ਨਾਲੇ ਖਰਾਬ ਨਹੀਂ ਹੁੰਦਾ।
ਆਹ ਤਾਂ ਵਧੀਆ ਕਰਤਾ ਬਾਈ ਤੂੰ ਮੈਨੂੰ ਦੱਸ।
ਹੋਰ ਲੈ ਆਈ, ਦੋ ਲੈ ਆਈ ਸੂਟ, ਇੱਕ ਮੇਰਾ ਵੀ ਐਂ ਕਰੀ ਪੱਗ ਲਿਆ ਦੀ ਮੈਨੂੰ ਉੱਥੋਂ।
ਕੋਈ ਨਾ ਲਿਆ ਦੂੰ।
ਹਾਂ।
ਆ ਗਏ ਤੁਸੀਂ?
ਹਾਂ, ਮੈਂ ਆ ਗਿਆ ਸੀਗਾ।
ਅੱਛਾ, ਖੇਤ ਵਗ ਗਏ ਸੀਗੇ?
ਹਾਂ, ਖੇਤ ਗਿਆ ਸੀਗਾ, ਉਹ ਕਾਲਾ ਅੱਜ ਫਿਰ ਆਇਆ ਨੀਗਾ ਤੇ ਮੋਟਰ ਚੱਲੀ ਜਾਂਦੀ ਸੀ, ਕਿਆਰਾ ਬਦਲ ਕੇ ਆਇਆਗਾ।
ਅੱਛਾ।
ਹਾਂ।
ਤੇ ਆਹ ਆਪਣੇ ਵਾਲੇ ਨੂੰ ਸਮਝਾ ਲਓ ਕੋਈ ਗੱਲ, ਗਲੀਆਂ 'ਚ ਗੀਤ ਗਾਉਂਦਾ ਫਿਰਦਾ ਗਾ, ਹੁਣ ਤਾਂ ਆਂਢਣਾ ਗੁਆਂਢਣਾ ਵੀ ਕਹਿਣ ਲੱਗ ਗਈਆਂ ਮੈਨੂੰ।
ਉਹ ਇਹਦਾ ਕੀ ਕਰੀਏ ਹੁਣ ਚੌਰੇ ਦਾ, ਇਹਦਾ ਇਹਦਾ ਤਪਾ ਰੱਖਿਆਂਗੇ। ਵੀਹ ਲਾਂਭੇ ਦਵਾਤੇ ਪਹਿਲਾਂ ਵੀ।
ਹੋਰ।
ਤੇ ਆਹ ਪੈਸੇ ਕਿੱਥੋਂ ਆਇਆ ਚ?
ਆ ਸੀਗਾ, ਇਹ ਤਾਂ ਆਪਣੇ ਵਾਲਾ ਦੇ ਕੇ ਗਿਆ ਮੈਨੂੰ ਹੁਣ, ਤੈਨੂੰ ਪਤਾ ਤਾਂ ਹੈਗਾ ਵਿਆਹ ਭਾਲਦਾ ਗਾ।
ਅੱਛਾ।
ਗੱਲ ਕਰਨ ਆਇਆ ਸੀਗਾ, ਮੈਂ ਆਖਿਆ, ਮੈਂ ਜਾਣ ਕੇ ਕਹਤਾ, ਮੈਂ ਕਿਹਾ ਮੇਰੇ ਕੋਲ ਤਾਂ ਸੂਟ ਨਹੀਂ ਹੈਗੇ ਪੇਕੇ ਜਾਣ ਵਾਸਤੇ। ਮੈਨੂੰ ਕਹਿੰਦਾ ਆਹ ਚੱਕ ਦੋ ਹਜ਼ਾਰ ਰੁਪਇਆ ਤੇ ਸੂਟ ਲਿਆ ਬੁਢਲਾਡੇ ਤੋਂ ਜਾ ਕੇ।
ਚੱਲ ਇਹ ਤਾਂ ਆਈਂ ਅੰਨੇ ਬਹਾਨੇ ਨਾਲ ਮਾਰ ਕੇ ਤੂੰ ਪੈਸੇ ਕਢਾ ਲਿਆ ਕਰ, ਊਂ ਤਾਂ ਇਹ ਦਿੰਦਾ ਨੀਗਾ। ਵਧੀਆ ਚੱਲ ਆਪਦਾ ਪੈਸੇ ਜੋੜੀ ਚੱਲ, ਊਂ ਤਾਂ ਇਹ ਕਿੱਥੋਂ ਦਿੰਦਾ ਆਪਾਂ ਨੂੰ ਇਹ ਦੁੱਕੀ ਇਹ।
ਐਂ ਕਢਾਉਣੇ ਪੈਣਗੇ ਹੁਣ ਤਾਂ, ਮੈਨੂੰ ਤਰਕੀਬ ਆ ਗਈ। ਹੁਣ ਤਾਂ ਤੂੰ ਦੇਖੀ ਚੱਲੀ, ਦੋ ਕੁ ਦਿਨਾਂ ਨੂੰ ਇਹਨੂੰ ਕਹਦੂੰ ਵੀ ਹੁਣ ਭਾਈ ਮੇਰੇ ਕੋਲ ਸਮਾਈ ਵਾਲੇ ਨਹੀਂ ਹੈਗੇ, ਆਪੀ ਦੇਈ ਜਾਊਗਾ, ਲਾਲਚ ਚ ਹੀ ਦੇਈ ਜਾਊਗਾ ਤਾਂ ਪੈਸੇ ਹੁਣ।
ਹਾਂ, ਹੀ ਲਾਰੇ ਲਾਈ ਚੱਲੀ ਇਹਨੂੰ ਬਸ, ਕਰਨਾ ਆਪਾਂ ਕੀ ਹੈਗਾ।
ਸੌਖੀ ਹੈ। ਹੂੰ, ਚੱਲ ਤੁਸੀਂ ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਠੀਕ ਆ।